ਇੱਕ ਬਈ ਆਹ ਇੱਥੋਂ ਦਾ ਭਲਾਈ ਵਾਲੇ ਤੋਂ ਯਾਰ ਮੋਟਾ ਜਿਹਾ, ਉਹ ਮੈਨੂੰ ਇਹਦੀ ਇਹ ਨਹੀਂ ਸਮਝ ਆਉਂਦੀ ਵੀ ਕਦੇ ਤਾਂ ਬਾਬਾ ਬਣ ਜਾਂਦਾ, ਜਦੋਂ ਕੋਈ ਜਬਲੀ ਮਾਰ ਦਿੰਦਾ ਉਹਦੀ ਪੂਰੀ ਹੋ ਜਾਂਦੀ ਹੈ, ਬਾਬਾ ਬਣ ਜਾਂਦਾ। ਤੇ ਉਹ ਕਦੇ ਭਵਿੱਖਬਾਣੀਆਂ ਕਰਦਾ। ਉਹਨੇ ਵੀ ਗੱਲ ਕਹੀ ਸੀ, ਆਂਹਦਾ ਵੀ ਸਾਡਾ ਭਾਈਚਾਰਾ ਹੈ। ਤੇ ਚੂਹਿਆਂ ਨੇ ਰਾਏ ਕਰ ਲਈ, ਚੂਹੇ ਕਹਿੰਦੇ ਵੀ ਆਪਾਂ ਬਿੱਲੀ ਨੂੰ ਫੜਨਾ। ਉਹ ਕੋਈ ਕਹਿੰਦਾ ਮੈਂ ਪੂਛ ਫੜ ਲੂੰ ਤੇ ਕੋਈ ਕਹਿੰਦਾ ਮੈਂ ਲੱਤ ਫੜ ਲੂੰ ਤੇ ਕੋਈ ਕੁਛ ਕਰ ਲੂੰ। ਤੇ ਇੱਕ ਸਿਆਣਾ ਬੰਦਾ ਬੈਠਾ ਸੀ, ਉਹ ਕਹਿੰਦਾ ਮਿਓ ਵਾਲੇ ਥਾਂ ਕਿਹੜਾ ਹੱਥ ਪਾਊਗਾ, ਵੀ ਉਹਦੇ ਗਲ ਨੂੰ ਕੌਣ ਹੱਥ ਪਾਊਗਾ। ਇਹੀ ਗੱਲ ਆਪਣੇ ਲੋਕਾਂ ਦੀ ਬਣ ਗਈ ਹੈ।
ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋ ਕੇ ਹਟੀਆਂ ਤੇ ਲੋਕਾਂ ਨੇ ਜਿਹੜਾ ਹੈਗਾ ਫਤਵਾ ਦਿੱਤਾ ਆਮ ਆਦਮੀ ਪਾਰਟੀ ਨੂੰ 3 ਸੀਟਾਂ ਤੇ, ਇੱਕ ਸੀਟ ਤੇ ਕਾਂਗਰਸ ਨੂੰ। ਆਮ ਲੋਕ ਇਹਦੇ ਬਾਰੇ ਕੀ ਸੋਚਦੇ ਆ, ਜਾਂ ਸਰਕਲ ਪ੍ਰਧਾਨ ਹੈ ਜਿਵੇਂ ਲੱਖਾ ਸਿਧਾਣਾ ਦੀ ਟੀਮ ਹੈ, ਇਹ ਬਾਈ ਆਪਣੇ ਨੇੜੇ ਦੇ ਪਿੰਡਾਂ ਦੇ। ਬਾਈ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜੀ ਦਰਸ਼ਨ ਸਿੰਘ ਹੈ।
ਦਰਸ਼ਨ, ਜਿਵੇਂ ਅੱਜ ਲੋਕ ਹੋਲੀ ਖੇਡਦੇ ਆ ਜਿੱਤਣ ਤੋਂ ਬਾਅਦ, ਇਹ ਕਿਹੜੀ ਖੁਸ਼ੀ 'ਚ ਖੇਡੀ ਜਾਂਦੀ ਹੈ?
ਇਹ ਬਈ ਜਿਹੜੀ ਹੋਲੀ ਖੇਡਦੇ ਆ ਨਾ ਇਹ ਇਹਨਾਂ ਨੂੰ ਇਹ ਆਪਦੀ ਆਉਣ ਵਾਲੀ ਬਰਬਾਦੀ ਦੀ ਹੋਲੀ ਖੇਡਦੇ ਪਏ ਆ।
ਜੀ,
ਇਹ ਕੋਈ ਐਮਐਲਏ ਬਣ ਗਿਆ, ਕੋਈ ਐਮਪੀ ਬਣ ਗਿਆ, ਇਹ ਉਹਦੀ ਜਿੱਤ ਦੀ ਖੁਸ਼ੀ ਦੇ ਵਿੱਚ ਕੋਈ ਹੋਲੀ, ਉਹਦੀ ਜਿੱਤ ਦੀ ਖੁਸ਼ੀ ਖੇਡਦੇ ਆ। ਪਰ ਅੰਦਰ ਇਹਨਾਂ ਨੂੰ ਇਹ ਚੀਜ਼ ਨਹੀਂ ਪਤਾ ਵੀ ਜਿਹੜੀ ਇਹ ਹੋਲੀ ਖੇਡੀ, ਇਹ ਆਉਣ ਵਾਲੀਆਂ ਆਪਣੀਆਂ ਜਿਹੜੀਆਂ ਨਸਲਾਂ ਹੈ, ਫਸਲਾਂ ਹੈ, ਸਾਡਾ ਇਤਿਹਾਸ ਹੈ, ਉਹਦੀ ਬਰਬਾਦੀ ਦੀ ਹੋਲੀ ਖੇਡਦੇ ਆ।
ਜਿਵੇਂ ਮੰਨ ਲਓ ਜਿਹੜਾ ਹੈਗਾ 20-20 21-21 ਦਿਨ ਕਿਸਾਨ ਰੁਲੇ ਸੜਕਾਂ ਤੇ, ਐਸਾ ਮੰਡੀਆਂ ਦੇ ਵਿੱਚ, ਬਠਿੰਡੇ ਕਿਸਾਨ ਕੁੱਟੇ ਜਾਂਦੇ ਆ, ਠੀਕ ਹੈ, ਹੁਣ ਵੀ 2 ਦਿਨ ਪਹਿਲਾਂ ਗੋਲੀ ਚੱਲੀ ਹੈ ਕਿਸਾਨਾਂ ਦੇ ਉੱਤੇ, ਜ਼ਮੀਨਾਂ ਉਹਨਾਂ ਦੇ ਐਕਵਾਇਰ ਕਰ ਲਈ ਹੈ। ਤੇ ਫਿਰ ਕਿਹੜੀ ਖੁਸ਼ੀ ਦੇ ਵਿੱਚ ਜਿਹੜੇ ਕਿਸਾਨ ਆ ਉੱਥੇ ਜਾ ਕੇ ਵੋਟਾਂ ਆਮ ਆਦਮੀ ਪਾਰਟੀ ਨੂੰ ਪਾ ਕੇ ਆਉਂਦੇ ਆ?
ਇਹ ਬਾਈ ਜੀ, ਇਹ ਲੋਕਾਂ ਨੂੰ ਨਾ ਸਿਸਟਮ ਨੇ ਉਲਝਾ ਹੀ ਇੰਨਾ ਲਿਆ, ਜਿਹੜੇ ਚੌਧਰਪੁਣੇ ਵਾਲੀਆਂ ਲੋਕਾਂ ਨੂੰ ਗੱਲਾਂ। ਹੁਣ ਬਾਈ ਜੀ ਤੁਸੀਂ ਕਿਸੇ ਪਾਵਰ ਚੋਂ, ਤੁਸੀਂ ਮੇਰੇ ਜੋ ਸਿਰ ਤੇ ਹੱਥ ਰੱਖਤਾ, ਦਰਸ਼ਨ ਮੈਂ ਤੇਰੇ ਨਾਲ ਆ, ਮੈਂ ਆਪਦੇ ਭਾਈਚਾਰੇ ਨੂੰ ਖਤਮ ਕਰ, ਇਹਨਾਂ ਨੇ ਸਾਡਾ ਭਾਈਚਾਰਾ ਖਤਮ ਕਰਤਾ। ਭਾਈਚਾਰਾ ਕੀ ਸੀ? ਕਿਸਾਨ ਹਰੇਕ ਬੰਦਾ ਰੁਲਿਆ, ਉਹਦੇ ਵਿੱਚ ਆਮ ਪਾਰਟੀ ਦਾ ਵਰਕਰ ਵੀ ਰੁਲਿਆ, ਉਹ ਚ ਕਾਂਗਰਸੀ ਵੀ ਰੁਲੇ ਆ, ਅਕਾਲੀ ਵੀ ਰੁਲੇ ਆ। ਇਹ ਸਿਸਟਮ ਦਾ ਇਹੀ ਤਾਂ ਲੋਕਾਂ ਦੀ ਸਮਝ ਤੋਂ ਬਾਹਰ ਆਪਾਂ ਨੂੰ ਕਹਾਣੀ ਵੀ ਜਦੋਂ ਅਸੀਂ ਮੰਡੀਆਂ 'ਚ ਰੁਲ ਗਏ, ਸਰਕਾਰ ਜਿਨ੍ਹਾਂ ਨੂੰ ਜਿਤਾਇਆ ਉਹਨਾਂ ਦੀ ਸਰਕਾਰ ਆ। ਆਮ ਪਾਰਟੀ
ਉਹ ਤਾਂ ਕਹਿੰਦੇ ਵੀ ਅਸੀਂ ਕੰਮਾਂ ਨਾਲ ਹੀ ਜਿੱਤੇ ਆ।
ਬਈ ਕੰਮ ਕੀਤਾ ਕੀ ਇਹਨਾਂ ਨੇ?
ਪਤਾ ਨਹੀਂ, ਹੁਣ ਲੋਕ ਦੱਸ ਸਕਦੇ ਲੋਕ।
ਇਹੀ ਲੋਕਾਂ ਨੂੰ ਪੁੱਛਣਾ। ਇਹ ਬਈ ਕੰਮਾਂ ਨਾਲ ਨਹੀਂ ਜਿੱਤੇ। ਇਹ ਸਾਨੂੰ ਜਿਹੜਾ ਸਾਡਾ ਆਪਸ ਵਿੱਚ ਹੈਗਾ ਨਾ ਵੀ ਆ ਬਾਈ ਗੁਰਪ੍ਰੀਤ ਬੈਠਾ ਹੈ, ਗੁਰਪ੍ਰੀਤ ਵੀਰੇ ਮੇਰੀ ਤੇਰੇ ਨਾਲ ਨਹੀਂ ਬਣਦੀ ਕਿਸੇ ਗੱਲੋਂ, ਮੈਂ ਤੈਨੂੰ ਨਹੀਂ ਬੁਲਾਉਂਦਾ ਤੂੰ, ਪਰ ਮੈਨੂੰ ਇਹ ਚੀਜ਼ ਦਾ ਮੇਰੇ ਅੰਦਰ ਦਰਦ ਹੋਣਾ ਚਾਹੀਦਾ ਵੀ ਗੁਰਪ੍ਰੀਤ ਯਾਰ ਜਿੱਥੇ ਸੱਚ ਬੋਲਦਾ ਨਾ, ਸੱਚ ਦੇ ਨਾਲ ਖੜਨਾ ਪੈਂਦਾ। ਤੇ ਸਾਡੇ ਲੋਕਾਂ ਦੇ ਇਹਨਾਂ ਨੇ ਦਫਾੜ ਹੀ ਇੰਨਾ ਪਵਾਤਾ ਵੀ ਉਹ ਗੱਲ ਇਹ ਕਿ ਸੋਚ ਜਾਂਦੇ ਆ ਵੀ ਕਰਦੇ ਸਾਡਾ ਧੱਕਾ ਹੀ ਪਿਆ ਇਹ, ਪਰ ਵੀ ਗੁਰਪ੍ਰੀਤ ਫਲਾਨੀ ਪਾਰਟੀ ਨਾਲ ਸਹਿਮਤ ਹੈ, ਮੈਂ ਤਾਂ ਇਹਦੇ ਉਲਟ ਚੱਲਣਾ।
ਇਹਨਾਂ ਜਿੱਤਣ ਦਾ ਕਾਰਨ ਹੀ ਇਹ ਹੈ ਵੀ ਇਹਨਾਂ ਨੇ ਸਾਡਾ ਉਹ ਜਿਹੜਾ ਭਾਈਚਾਰਾ ਸੀ ਨਾ, ਉਹ ਖਤਮ ਕਰਤਾ ਸਾਡਾ।
ਤੇ ਜਿਹੜਾ ਆਪਾਂ ਗੱਲ ਕਰੀਏ ਹੁਣ ਮੰਨ ਲਓ ਜਦੋਂ ਭਗਵੰਤ ਮਾਨ ਦਾ ਬਿਆਨ ਆਇਆ ਉਸ ਤੋਂ ਬਾਅਦ ਹਨਾ, ਉਹ ਕਹਿੰਦਾ ਅਸੀਂ ਕੰਮਾਂ ਨਾਲ ਜਿੱਤੇ। ਚਲ ਤੁਸੀਂ ਕਹਿੰਦੇ ਵੀ ਕੰਮਾਂ ਨਾਲ ਨਹੀਂ ਜਿੱਤੇ, ਉਹ ਤੋਂ ਬਿਨਾਂ ਜਿਹੜਾ ਪੰਜਾਬ ਦੇ ਮੁੱਦੇ ਆ, ਫਾਰ ਐਗਜ਼ਾਮਪਲ ਬੁੱਢਾ ਨਾਲਾ ਹਨਾ, ਉਹ ਪਲੀਤ ਕਰ ਰਿਹਾ ਸਾਰੇ ਪੰਜਾਬ ਦੇ ਦਰਿਆਵਾਂ।
ਹਾਂਜੀ,
ਉਹ 3 ਤਰੀਕ ਨੂੰ ਚਲੋ ਜਿਹੜਾ ਆਪਾਂ ਗੱਲ ਕਰੀਏ ਉੱਥੇ ਲੋਕ ਇਕੱਠੇ ਹੋ ਕੇ ਜਾ ਵੀ ਰਹੇ ਆ, ਪਰ ਪਿੰਡਾਂ 'ਚ ਕਿੰਨਾ ਕੁ ਹੁੰਗਾਰਾ ਮਿਲਦਾ ਇਹ ਗੱਲ ਨੂੰ?
ਹਾਂਜੀ। ਪਿੰਡਾਂ 'ਚ ਬਈ ਹੰਗਾਰਾ, ਅਸਲ ਪਤਾ ਗੱਲ ਕੀ ਹੈ, ਉਹ ਗੱਲ ਬਣ ਗਈ ਵੀ ਜਦੋਂ ਹਜੇ ਨਾ ਜਿਹੜਾ ਆਪਣਾ ਮਾਲਵਾ ਇਲਾਕਾ ਆਪਣੇ ਵਾਲੇ ਪਾਸੇ, ਉਹ ਅੱਗ ਹਜੇ ਆਈ ਨਹੀਂ ਗੀ। ਜਿਹੜੀ ਗੱਲ ਹੈ, ਸੇਕ ਉਸ ਇਨਸਾਨ ਨੂੰ ਲੱਗਦਾ ਜਿਹਦੇ ਘਰ ਨੂੰ ਅੱਗ ਲੱਗੀ ਹੁੰਦੀ ਹੈ। ਹੁਣ ਆਪਾਂ ਇਹ ਗੱਲ ਕਹਿੰਦੇ ਵੀ ਤੁਸੀਂ ਇਹ ਗੱਲ ਨੂੰ ਸੋਚਿਆ ਹੋਊਗਾ, ਤੁਸੀਂ ਵੀ ਪਿੰਡਾਂ 'ਚ ਵਿਚਰੇ ਹੋ, ਵੀ ਆਹ ਜਿਹੜਾ ਮੁਕਤਸਰ ਦਾ ਏਰੀਆ ਇਹ ਸਾਰਾ ਸੇਮ ਦਾ ਏਰੀਆ ਸੀ ਨਾ ਆਪਣਾ। ਤੇ ਉਦੋਂ ਲੋਕੀ ਕਹਿੰਦੇ ਆ ਵੀ ਜਿਹੜਾ ਬਾਦਲ ਸਾਹਿਬ ਹੈ ਉਹਨੇ ਸਾਡੇ ਮੋਟਰਾਂ ਲਾਤੀਆਂ ਜੀ, ਸਾਡੀ ਫਸਲ ਹੋਣ ਲਾਤੀ। ਉਹ ਚੀਜ਼ ਦਾ ਤਾਂ ਗੁਣ ਮੰਨੀ ਬੈਠੇ ਆ ਵੀ ਜਦ ਫਸਲਾਂ ਨੂੰ ਪਾਣੀ, ਸੇਮ ਫਸਲ ਨਹੀਂ ਹੁੰਦੀ ਸੀ, ਤੇ ਜਦੋਂ ਉਹ ਦਰਦ ਜਿਹੜਾ ਗੰਦੇ ਨਾਲੇ ਦਾ ਪਾਣੀ ਇਹਨਾਂ ਨੂੰ ਲਿਆ ਕੇ ਪਿਆਈਏ, ਫਿਰ ਇਹ ਲੋਕ ਮੰਨਣਗੇ। ਅਕਸਰ ਬਾਈ ਜੀ ਲੁਧਿਆਣਿਓਂ ਪਾਣੀ ਚੱਲਿਆ, ਤੁਸੀਂ ਇਹ ਦੱਸੋ ਵੀ ਅੱਜ ਤੋਂ 50 ਸਾਲ ਪਹਿਲਾਂ ਕੈਂਸਰ ਨਾਮ ਦੀ ਕੋਈ ਚੀਜ਼ ਹੈ ਨਹੀਂ ਸੀ ਨਾ। ਤੇ ਆਪਣੇ ਇਹ ਗੱਲ ਤਾਂ ਕਹਿੰਦੇ ਆ ਲੋਕ ਵੀ ਬਠਿੰਡੇ 'ਚ ਲਿਆ ਕੇ ਸਾਡੇ ਜੀ ਕੈਂਸਰ ਦਾ ਹਸਪਤਾਲ ਬਣਾਤਾ, ਵੀ ਬਾਦਲ ਨੇ ਕੈਂਸਰ ਦਾ ਹਸਪਤਾਲ ਬਣਾਤਾ। ਉਹ ਲੋਕੀ ਇਹ ਕਿਉਂ ਨਹੀਂ ਸੋਚਦੇ ਵੀ ਜਿਹੜਾ ਕੈਂਸਰ ਦਾ ਹਸਪਤਾਲ ਬਣਾਇਆ, ਵੀ ਕੈਂਸਰ ਆਇਆ ਕਿੱਥੋਂ, ਵੀ ਕੈਂਸਰ ਦਾ ਹਸਪਤਾਲ ਬਣਾਉਣ ਦੀ ਲੋੜ ਪਈ ਕਿਉਂ? ਜੇ ਵੀਰ ਜੀ ਕੈਂਸਰ ਦੀ ਬਿਮਾਰੀ ਆਈ ਤਾਂ ਤਾਂ ਹੀ ਹਸਪਤਾਲ ਬਣਾਉਣ ਦੀ ਲੋੜ ਪਈ। ਜੇ ਸਾਡੀ ਪਾਣੀ ਸ਼ੁੱਧ ਹੋਊ, ਸਾਡੀ ਹਵਾ ਸ਼ੁੱਧ ਹੋਊ, ਸਾਡਾ ਖਾਣ ਪੀਣ ਸ਼ੁੱਧ ਹੋਊਗਾ, ਤੇ ਸਾਨੂੰ ਹਸਪਤਾਲ ਬਣਾਉਣ ਦੀ ਕੈਂਸਰ ਦੀ ਲੋੜ ਹੀ ਨਾ ਪਵੇ।
ਸੋ ਫਿਰ ਇਹਦਾ ਮੰਨ ਲਓ ਜਿਹੜੇ ਲੋਕ ਇਹ ਵੀ ਕਹਿਣਗੇ ਵੀ ਜੇਕਰ ਹੁਣ ਇਕੱਠ ਤੁਸੀਂ ਲੈ ਕੇ ਜਾਣਾ ਤਾਂ ਇਹਨਾਂ ਪਿੰਡਾਂ ਤੋਂ ਲੈ ਕੇ ਜਾਣਾ, ਬਠਿੰਡਾ ਮੁਕਤਸਰ ਚੋਂ ਹਨਾ, ਮਾਨਸਾ ਚੋਂ, ਤੇ ਫਿਰ ਜਿਹੜਾ ਲੁਧਿਆਣਾ, ਮੋਗਾ, ਜਗਰਾਉਂ, ਜਿਹੜੇ ਬਾਘਾ ਪੁਰਾਣਾ ਜਾਂ ਹਨਾ ਇਹ ਏਰੀਆ ਜਿਹੜੇ ਉੱਥੇ ਨੇੜੇ ਪੈਂਦੇ ਆ, ਉੱਥੋਂ ਕਿਉਂ ਨਹੀਂ ਇਕੱਠ ਹੁੰਦਾ?
ਬਾਈ ਜੀ ਜਦੋਂ ਬਾਈ ਜੀ ਨੇ ਪਹਿਲਾ ਮੋਰਚਾ ਲੱਗਿਆ ਸੀ ਉੱਥੇ ਸਾਰੇ ਜਥੇਬੰਦੀਆਂ ਦਾ ਸਭ ਤੋਂ ਵੱਧ ਘੱਟ ਆਪਣੇ ਮੁਕਤਸਰ ਏਰੀਆ ਬਠਿੰਡੇ ਤੋਂ ਵੀ ਬਹੁਤ ਲੋਕ ਸੀਗੇ, ਮੋਗੇ ਦੇ ਲੋਕਾਂ ਵੀ ਬਹੁਤ ਸਹਿਯੋਗ ਦੇ ਰਹੇ, ਲੁਧਿਆਣੇ ਦੇ ਲੋਕ ਵੀ ਸਹਿਯੋਗ ਦੇ ਰਹੇ ਆ। ਜੇ ਹੁਣ ਉਹੀ ਗੱਲ ਆ, ਜੇ ਮਿਸਾਲ ਜਗਾਉਣੀ ਆ ਤੇ ਜੇ ਆਪਣੇ ਕੋਲ ਇੱਕ ਬੱਤੀ ਨੂੰ ਤਾਂ ਪਹਿਲਾਂ ਲਾਉਣਾ ਪਊ ਨਾ। ਮੈਂ ਇਹ ਗੱਲ ਕਹਿਦਾ ਵੀ ਇੱਕ ਪਾਸੇ 100 ਬੰਦਾ ਖੜਾ, ਉਹਦੇ ਵਿੱਚ ਕਿਸੇ ਦੀ ਪਛਾਣ ਨਹੀਂ ਹੈਗੀ। ਜੇ ਤੁਸੀਂ ਚੰਗੇ ਕੰਮ ਨੂੰ ਇੱਕ ਬੰਦਾ ਵੀ ਤੁਰੂਗਾ ਨਾ, ਇੱਕ ਇੱਕ ਬੂੰਦ ਬੂੰਦ ਕਰਕੇ ਤਲਾਬ ਭਰਨਾ। ਆਪਾਂ ਇਹ ਗੱਲ ਇਹਨਾਂ ਨੂੰ ਅਪੀਲ ਆ ਲੋਕਾਂ ਨੂੰ ਵੀ ਲੋਕੋ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਦੇ ਨਾ ਸੋਚੋ ਵੀ ਕੌਣ ਜਾਂਦਾ ਕੌਣ ਨਹੀਂ ਜਾਂਦਾ। ਜੇ ਕੋਈ ਬੰਦਾ ਕਹਿੰਦਾ ਵੀ ਉੱਥੋਂ ਦਾ ਕੋਈ ਇਤਰਾਜ਼ ਹੈ ਕਿਸੇ ਨੂੰ, ਤੇ ਅਸੀਂ ਜੀ ਬੁੱਢੇ ਨਾਲੇ ਤੋਂ ਪਾਣੀ ਲਿਆਵਾਂਗੇ, ਠੀਕ ਹੈ। ਜਿਹੜੇ ਕੋਈ ਆਮ ਪਾਰਟੀ ਵਾਲੇ ਜਾਂ ਅਕਾਲੀ ਆ ਜਾਂ ਕਾਂਗਰਸੀ ਆ, ਕਹਿੰਦੇ ਵੀ ਇਹ ਐਵੇਂ ਤੁਰੇ ਫਿਰਦੇ ਆ, ਤੇ ਅਸੀਂ ਕਹਿੰਦੇ ਵੀ ਅਸੀਂ ਆਉਣ ਜਾਣ ਦਾ ਖਰਚਾ ਸਾਡਾ, ਅਸੀਂ ਤੁਹਾਨੂੰ ਪਾਣੀ ਲਿਆ ਦਾਂਗੇ, ਤੁਸੀਂ ਪਿਆ ਦਿਓ, ਆਪਣੇ ਜਾਨਵਰਾਂ ਨੂੰ ਪਿਆ ਦਿਓ, ਬੰਦਿਆਂ ਨੂੰ ਤਾਂ ਪੀਣ ਦੀ ਗੱਲ ਦੂਰ।
ਪਰ ਇੱਕ ਇਹ ਵੀ ਹੈ, ਲੋਕ ਜੇ ਤੁਹਾਡੇ ਨਾਲ ਜਾਣਗੇ ਵੀ ਤਾਂ ਉਹਦੇ ਵਾਸਤੇ ਜਿਹੜਾ ਉਹ ਕਹਿਣਗੇ ਵੀ ਟਰਾਂਸਪੋਰਟੇਸ਼ਨ ਦਾ ਖਰਚਾ ਆਉਂਦਾ, ਫਿਰ ਉਹ ਕੌਣ ਕਰੂਗਾ?
ਤੇ ਬਾਈ ਜੀ ਜਿਹੜਾ ਹੁਣ ਕੱਲ ਪਟਾਕੇ ਚਲਾਇਆ, ਹੋਲੀ ਖੇਡੀ ਤੇ ਡਿੰਪੀ ਮਗਰ ਤੇਲ ਫੂਕਿਆ ਕਿ ਰਾਜੇ ਮਗਰ ਤੇਲ ਫੂਕਿਆ, ਉਹ ਕਿੱਥੋਂ ਆਇਆ?
ਮਤਲਬ ਤੁਹਾਨੂੰ ਲੱਗਦਾ ਵੀ ਲੋਕਾਂ ਨੂੰ ਆਪਦੇ ਆਪ ਹੀ ਜਾਣਾ ਚਾਹੀਦਾ?
ਬਾਈ ਜੀ ਇਹ ਕੋਈ ਕਿਸੇ ਦਾ ਮੁੱਦਾ ਨਹੀਂ, ਨਾ ਤਾਂ ਲੱਖੇ ਦਾ ਜਾਂ ਕਿਸੇ ਹੋਰ ਬੰਦੇ ਦਾ, ਇਹ ਤਾਂ ਸਾਰੇ ਸਾਰੇ ਪੰਜਾਬ ਦਾ ਹੀ ਹੈ ਆਪਣਾ, ਸਾਰੇ ਪੰਜਾਬ ਦਾ ਹੀ ਹੈ। ਜਦੋਂ ਮੰਨ ਕੇ ਚਲੋ ਕਿਸੇ ਕੋਈ ਬੰਦਾ ਬਿਮਾਰ ਹੋ ਜਾਂਦਾ, ਕਿਸੇ ਨੂੰ ਹਸਪਤਾਲ ਬਿਮਾਰੀ ਲੱਗ ਜਾਂਦੀ ਹੈ, ਉਦੋਂ ਅਸੀਂ ਪੁੱਛਦੇ ਹਾਂ ਵੀ ਸਾਨੂੰ ਯਾਰ ਕਾਂਗਰਸੀ ਫੰਡ ਦੇ ਕੇ ਜਾਣਗੇ, ਉਦੋਂ ਭੱਜਦੇ ਨਾ ਅਸੀਂ। ਜਦੋਂ ਕਿਸੇ ਬੰਦੇ ਨੂੰ ਬਿਮਾਰੀ ਲੱਗਦੀ ਹੈ, ਬੰਦਾ ਆਪਣੇ ਆਪ ਹੀ ਭੱਜਦਾ ਨਾ ਹਸਪੀਟਲ ਨੂੰ। ਤੇ ਜ਼ਰੂਰੀ ਤਾਂ ਨਹੀਂ ਵੀ ਜਦੋਂ ਸਾਡੇ ਪਿੰਡ 'ਚ ਕੈਂਸਰ ਵੜ ਗਿਆ ਜਾਂ ਸਾਨੂੰ ਬਿਮਾਰ ਉਦੋਂ ਹੀ ਉੱਠਾਂਗੇ ਅਸੀਂ। ਜੇ ਬਿਮਾਰੀ ਨੂੰ ਆਉਣ ਤੋਂ ਪਹਿਲਾਂ ਹੀ ਰੋਕਿਆ ਜਾਵੇ ਉਦੋਂ ਤਾਂ ਸਾਨੂੰ ਨਹੀਂ ਕਿਸੇ ਨੇ। ਜੇ ਮੈਂ ਬਿਮਾਰ ਹੋ ਗਿਆ, ਮੈਨੂੰ ਕੈਂਸਰ ਹੋ ਗਿਆ, ਨਾ ਤਾਂ ਮੈਨੂੰ ਡਿੰਪੀ ਨੇ ਪੈਸੇ ਦੇ ਕੇ ਜਾਣੇ, ਨਾ ਮੈਨੂੰ ਅਕਾਲੀਆਂ ਨੇ ਦੇ ਕੇ ਜਾਣੇ, ਕਿਸੇ ਨੇ ਨਹੀਂ ਦੇ ਕੇ ਜਾਣੇ, ਮੈਨੂੰ ਇਲਾਜ ਤਾਂ ਆਪਣਾ ਆਪ ਹੀ ਕਰਾਉਣਾ ਪੈਣਾ ਨਾ।
ਪ੍ਰਵਾਸੀ ਜਿਹੜੇ ਮਜ਼ਦੂਰ ਹੈ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਹੈ, ਕੀ ਕਹਿਣਾ ਚਾਹੁੰਦੇ?
ਬਾਈ ਜੀ ਜਦੋਂ ਜਿਹੜੇ ਪ੍ਰਵਾਸੀ ਬੰਦੇ ਆ, ਅਸੀਂ ਉਹਨਾਂ ਦੇ ਬਾਹਲੇ ਇਹ ਨਹੀਂ ਵੀ ਸਾਨੂੰ ਉਹਨਾਂ ਨਾਲ ਕੋਈ ਜੈਲਸੀ ਹੈ। ਜਿਹੜੇ ਕੋਈ ਬੰਦੇ ਕੰਮ ਕਰਦੇ, ਕੰਮ ਕਰਨ ਆਪਦਾ ਚਲੇ ਜਾਣ। ਜਦੋਂ ਸਾਨੂੰ ਪੰਜਾਬ ਦੇ ਬੰਦਿਆਂ ਨੂੰ ਬਾਹਰ ਨੌਕਰੀ ਸਾਨੂੰ ਨਹੀਂ ਮਿਲਦੀ, ਜ਼ਮੀਨ ਅਸੀਂ ਨਹੀਂ ਲੈ ਸਕਦੇ ਕਿਸੇ ਜਾ ਕੇ, ਤੇ ਸਾਡਾ ਪੰਜਾਬ ਤਾਂ ਸ਼ਾਮਲਾਟ ਬਣਾਦਾ, ਜਿਹੜੇ ਜਿੱਥੇ ਮਰਜ਼ੀ ਜੀ ਕਰਦਾ ਮੇਰੇ ਅੱਗੇ ਘਰ ਬਣਾ ਕੇ ਚਾਰ ਡੰਡੇ ਝੁੱਗੀ ਕੱਢ ਕੇ ਬਹਿ ਜਾਂਦੇ ਆ। ਹੁਣ ਹੰਬੜਾਂ 'ਚ ਦੋ ਮੁੰਡੇ ਮਾਰੇ ਆ, ਇਹ ਤੋਂ ਪਹਿਲਾਂ ਭਈਆਂ ਨੇ ਕਿੰਨੀਆਂ ਵਾਰਦਾਤਾਂ ਕੀਤੀਆਂ ਸ਼ਹਿਰਾਂ ਦੇ ਵਿੱਚ, ਲੁਧਿਆਣੇ ਦੇ ਵਿੱਚ, ਬਠਿੰਡੇ ਦੇ ਵਿੱਚ। ਕਿਸੇ ਜ਼ਿਮੀਂਦਾਰ ਬੰਦੇ ਨੂੰ ਰੇਹੜੀ ਨਹੀਂ ਲਾਉਣ ਦਿੰਦੇ, ਕੰਮ ਨਹੀਂ ਕਰਨ ਦਿੰਦੇ, ਉਹ ਯੂਨੀਅਨ ਹੋ ਕੇ ਇਕੱਠੀ ਆਪਦੇ ਚਾਰ ਭਈਏ ਹੋ ਕੇ ਇਕੱਠੇ ਹੋ ਜਾਂਦੇ ਆ। ਉਹਦਾ ਪਿੱਛੇ ਜੇ ਗੱਲ ਚੱਲੀ ਸੀ ਵੀ ਜਿਹੜੇ ਭਈਏ ਆ ਵੀ ਇਹਨਾਂ ਦਾ ਬਈ ਵੋਟਾਂ ਨਾ ਬਣਾਈਆਂ ਜਾਣ, ਤੇ ਇੱਕ ਬਈ ਆਹ ਇੱਥੋਂ ਦਾ ਭਲਾਈਆਣੇ ਤੋਂ ਯਾਰ ਮੋਟਾ ਜਿਹਾ, ਉਹ ਮੈਨੂੰ ਇਹਦੀ ਇਹ ਨਹੀਂ ਸਮਝ ਆਉਂਦੀ ਵੀ ਕਦੇ ਤਾਂ ਬਾਬਾ ਬਣ ਜਾਂਦਾ, ਜਦੋਂ ਕੋਈ ਜਬਲੀ ਮਾਰ ਦਿੰਦਾ ਉਹਦੀ ਪੂਰੀ ਹੋ ਜਾਂਦੀ ਹੈ, ਬਾਬਾ ਬਣ ਜਾਂਦਾ। ਤੇ ਉਹ ਕਦੇ ਭਵਿੱਖਬਾਣੀਆਂ ਕਰਦਾ। ਉਹਨੇ ਵੀ ਗੱਲ ਕਹੀ ਸੀ, ਆਂਹਦਾ ਵੀ ਸਾਡਾ ਭਾਈਚਾਰਾ ਹੈ। ਤੇ ਬਈ ਮੈਂ ਤੁਹਾਡੇ ਥਰੂ ਉਹ ਬੰਦੇ ਨੂੰ ਪੁੱਛਣਾ ਚਾਹੁੰਦਾ ਵੀ ਅਸੀਂ ਲਿਆ ਕੇ ਚਾਰ ਭਈਏ ਤੇਰੇ ਘਰੇ ਵਾੜ ਦਿੰਨੇ ਆ ਤੇ ਤੂੰ ਆਪਦੇ ਘਰੇ ਵੋਟਾਂ ਬਣਾ ਖਾ। ਵੀ ਜੇ ਕੋਈ ਬੰਦਾ ਬਈ ਕਿਸੇ ਨੂੰ ਮਾੜਾ ਮੋਟਾ ਸੁਣਦਾ, ਕਿਸੇ ਦੀ ਜਬਲੀ ਸੁਣਦਾ, ਉਹਨੂੰ ਅਸੀਂ ਪੁੱਛਣਾ ਚਾਹੁੰਦਾ ਤੁਹਾਡੇ ਥਰੂ ਮੈਂ ਵੀ ਗੁਰਪ੍ਰੀਤ ਸਿੰਘ, ਮੈਂ ਤੇਰੇ ਘਰੇ ਲਿਆ ਕੇ ਚਾਰ ਭਈਏ ਵਾੜ ਦਿੰਦਾ, ਤੂੰ ਬਣਾ ਵੋਟਾਂ, ਤੇਰੀ ਹਮਦਰਦੀ ਦਾ ਪਤਾ ਲੱਗੇ।
ਨਹੀਂ, ਇੱਕ ਇਹ ਵੀ ਆ ਵੀ ਜਿਹੜਾ ਹੈਗਾ ਇੱਕ ਸੋਸ਼ਲ ਮੀਡੀਆ ਤੇ ਗੱਲਾਂ ਕਰਨ ਦੇ ਲੋਕ ਹੋਰ ਹੈ ਤੇ ਰੀਅਲ ਦੇ ਵਿੱਚ ਜਿਹੜੇ ਲੋਕ ਹੋਰ ਹੈ, ਇਹ ਕੀ ਇਹਦੇ ਚ ਕੀ ਆ? ਮੰਨ ਲਓ ਜਦੋਂ ਤੁਸੀਂ ਚੰਗਾ ਕੰਮ ਕਰਦੇ ਹੋ, ਸੋਸ਼ਲ ਮੀਡੀਆ ਤੇ ਬੜੀ ਐਪਰੀਸ਼ੀਏਸ਼ਨ ਮਿਲਦੀ ਹੈ ਵੀ ਬੰਦੇ ਚੰਗਾ ਕੰਮ ਕਰਦੇ। ਜਦੋਂ ਤੁਸੀਂ ਲੋਕਾਂ 'ਚ ਜਾ ਕੇ ਦੇਖਦੇ ਹੋਵੋਗੇ, ਉੱਥੇ ਕੰਮ ਉਲਟ ਹੀ ਹੈ।
ਹੁਣ ਬਈ ਲੋਕੀ ਅੱਜ ਕੱਲ ਉਹ ਗੱਲ ਆ ਨਾ ਵੀ ਸਵਾਰਥ ਤੇ ਬਾਹਲਾ ਵੱਜ ਗਏ। ਹੁਣ ਉਹ ਗੱਲ ਆ ਵੀ ਜਿਵੇਂ ਕਹਿੰਦੇ ਨਾ, ਇੱਕ ਕਹਾਵਤ ਸੁਣਾਈ ਸੀ ਕਿਸੇ ਨੇ, ਚੂਹਿਆਂ ਨੇ ਰਾਏ ਕਰ ਲਈ, ਚੂਹੇ ਕਹਿੰਦੇ ਵੀ ਆਪਾਂ ਬਿੱਲੀ ਨੂੰ ਫੜਨਾ।
ਉਹ ਕੋਈ ਕਹਿੰਦਾ ਮੈਂ ਪੂਛ ਫੜ ਲੂੰ ਤੇ ਕੋਈ ਕਹਿੰਦਾ ਮੈਂ ਲੱਤ ਫੜ ਲੂੰ ਤੇ ਕੋਈ ਕੁਛ ਕਰ ਲੂੰ। ਤੇ ਇੱਕ ਸਿਆਣਾ ਬੰਦਾ ਬੈਠਾ ਸੀ, ਉਹ ਕਹਿੰਦਾ ਮਿਓ ਵਾਲੇ ਥਾਂ ਕਿਹੜਾ ਹੱਥ ਪਾਊਗਾ, ਵੀ ਉਹਦੇ ਗਲ ਨੂੰ ਕੌਣ ਹੱਥ ਪਾਊਗਾ। ਇਹੀ ਗੱਲ ਆਪਣੇ ਲੋਕਾਂ ਦੀ ਬਣ ਗਈ ਹੈ ਵੀ ਜੇ ਸਾਨੂੰ ਸਿਸਟਮ ਨਾਲ ਲੜਨਾ ਹੈ, ਪਰਚੇ ਕਰਾਵੇ ਲੱਖਾ ਜਾਂ ਭਾਨਾ ਸਿੱਧੂ, ਕੁੱਟ ਖਾਵੇ ਜਾਂ ਬਈ ਤੇਰੇ ਵਰਗਾ ਖਾਵੇ ਜਾਂ ਮੇਰੇ ਵਰਗਾ ਖਾਵੇ, ਹਨਾ? ਤੇ ਸਹੂਲਤ ਵੀ ਸਾਨੂੰ ਘਰੇ ਬੈਠਣ ਨੂੰ ਮਿਲ ਜੇ, ਪਾਣੀ ਸਾਨੂੰ ਸਾਫ਼ ਸੁਥਰਾ ਮਿਲ ਜੇ। ਇਸ ਕਰਕੇ ਬਈ ਸਾਨੂੰ ਆਪਣੇ ਲੋਕਾਂ ਨੂੰ ਸਾਨੂੰ ਆਪਣੇ ਨਿੱਜੀ ਸਵਾਰਥਾਂ ਤੋਂ ਉੱਠਣਾ ਪੈਣਾ। ਹਰ ਇੱਕ ਬੰਦੇ ਨੂੰ ਆਪਣੇ ਆਪ ਨੂੰ ਲੱਖਾ ਬਣਨਾ ਪੈਣਾ, ਹਰੇਕ ਨੂੰ ਭਾਨਾ ਸਿੱਧੂ ਬਣਨਾ, ਹਰੇਕ ਨੂੰ ਦੀਪ ਸਿੱਧੂ ਬਣਨਾ ਪੈਣਾ। ਹੁਣ ਬਾਈ ਦੀਪ ਸਿੱਧੂ ਗੱਲਾਂ ਕਰਦਾ ਸੀਗਾ ਜਿਹੜੀਆਂ, ਅੱਜ ਤੋਂ ਉਹ ਦੁਨੀਆ ਤੋਂ ਚਲਾ ਗਿਆ ਵਿਚਾਰਾ ਉਹ, ਪਰ ਉਹਦੀ ਇੱਕ ਵੀ ਗੱਲ ਨਹੀਂ ਝੂਠੀ ਹੈਗੀ। ਹੁਣ ਕਈ ਬੰਦੇ ਲੋਕ ਕਹਿ ਦਿੰਦੇ ਆ ਵੀ ਯਾਰ ਦੀਪ ਸਿੱਧੂ ਮਰ ਗਿਆ ਸੀ, ਮਾਰਤਾ, ਤੇ ਲੱਖਾ ਸਿਧਾਣਾ ਏਜੰਸੀਆਂ ਦਾ ਬੰਦਾ, ਇਹ ਨਹੀਂ ਮਰਿਆ, ਹਨਾ? ਇਹਦਾ ਮਤਲਬ ਇਹ ਆ ਵੀ ਲੋਕ ਸਾਡਿਆਂ ਦੀ ਇੰਨੀ ਕੁ ਮਾਨਸਿਕਤਾ ਇਹ ਹੋ ਗਈ ਵੀ ਜਿੰਨਾ ਚਿਰ ਬੰਦਾ ਮਰਦਾ ਨਹੀਂ, ਓਨਾ ਚਿਰ ਉਹਦੀ ਸੱਚਾਈ ਨਹੀਂ ਸਾਬਤ ਹੁੰਦੀ ਸੱਚੇ ਬੰਦੇ ਦੀ। ਵੀ ਪਹਿਲਾਂ ਬੰਦਾ ਮਰੂ ਇੱਥੇ, ਕੋਈ ਬੰਦਾ ਕਿਸੇ ਲਹਿਰ ਨੂੰ ਕਾਮਯਾਬ ਕਰੂ, ਉੱਠੂ, ਮਰੋ, ਜਦੋਂ ਮਰ ਗਿਆ ਫੇਰ ਉਹ ਕਹਿ ਦੇਣਗੇ ਵੀ ਹਾਂ ਬੰਦਾ ਸੱਚਾ ਸੀ। ਅਸੀਂ ਇਹ ਗੱਲ ਕਹਿੰਦੇ ਵੀ ਜੇ ਤੁਸੀਂ ਮਰਨ ਤੋਂ ਬਾਅਦ ਹੀ ਕਿਸੇ ਨੂੰ ਕਹਿੰਦੇ ਸੱਚਾ ਮੰਨਦੇ, ਪਰ ਬਾਈ ਦੀਪ ਸਿੱਧੂ ਮਰ ਤਾਂ ਗਿਆ, ਲੋਕਾਂ ਨੇ ਮਾਰਤਾ ਨਾ ਉਹਨੂੰ ਸਿਸਟਮ ਨੇ, ਸਿਸਟਮ ਦੇ ਨੂੰ ਖਤਰਾ ਸੀਗਾ, ਅਸੀਂ ਤਾਂ ਉਹਨੂੰ ਪਹਿਚਾਣ ਨਹੀਂ ਸਕੇ ਵੀ ਇਹ ਕੀ ਹੈ, ਪਰ ਵਿਰੋਧੀ ਪਹਿਚਾਣ ਗਏ, ਉਹਨਾਂ ਨੇ ਉਹਨੂੰ ਮਾਰਤਾ, ਹਨਾ? ਪਰ ਅਸੀਂ ਮਰਨ ਤੋਂ ਬਾਅਦ ਉਹਦੇ ਨਾਲ ਤੁਰ ਪਓ ਯਾਰ, ਲੋਕ ਕਿਸੇ ਦੇ ਮਰਨ ਤੋਂ ਬਾਅਦ ਵੀ ਨਹੀਂ ਤੁਰਦੇਗੇ।
ਮਤਲਬ ਓਵਰਆਲ ਕਹਿਣਾ ਤੁਸੀਂ ਲੋਕ ਫਿਰ ਇਹਨਾਂ ਇਹੋ ਜਿਹੇ ਲੋਕਾਂ ਦੇ ਮੱਥਾ ਮਾਰਨ ਦਾ ਕੀ ਫਾਇਦਾ ਬਈ ਵੈਸੇ?
ਪਰ ਬਈ ਅਸੀਂ ਤਾਂ ਹੁਣ ਜਿਵੇਂ ਕਹਿੰਦੇ ਆ ਮੱਥਾ, ਅਸੀਂ ਤਾਂ ਜਿਹੜੇ ਕੰਮ ਨੂੰ ਲੱਗੇ ਆ
ਤਾਂ ਲੱਗੇ ਰਹੋ।
ਆਪਾਂ ਆਪਦਾ ਮਕਸਦ ਨਹੀਂ ਛੱਡਣਾ। ਸੱਚ ਤੇ ਖੜੇ ਆ, ਸੱਚ ਤੇ ਖੜੇ ਰਵਾਂਗੇ। ਜਿੰਨਾ ਚਿਰ ਸਵਾਸ ਓਨਾ ਚਿਰ ਹੱਕ ਸੱਚ ਦਾ ਹੋਕਾ ਦੇਣਾ ਤੇ ਦਿੰਦੇ ਰਵਾਂਗੇ।
ਸੋ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਦਰਸ਼ਨ ਸਿੰਘ ਗੰਗਾ ਤੋਂ, ਇੱਕ ਨੌਜਵਾਨ ਹੈ। ਇਹਨਾਂ ਦੇ ਜਿਹੜੇ ਨਿੱਜੀ ਵਿਚਾਰ ਆ ਕਿ ਲੋਕ ਜਿਹੜਾ ਹੈਗਾ ਸਾਡੇ ਨਾਲ ਘੱਟ ਤੁਰਦੇ ਆ, ਪਰ ਸੋਸ਼ਲ ਮੀਡੀਆ ਤੇ ਲੋਕ ਜਿਹੜੇ ਹੈਗੇ ਆ, ਜਿਹੜੀ ਬੰਦੇ ਐਪਰੀਸ਼ੀਏਟ ਕਰਦੇ, ਉਹ ਪਿੱਛੇ ਨਹੀਂ ਕਰਦੇ ਹਨ। ਸੋ ਇਹ ਹੈ ਗੱਲ, ਖਾਸ ਕਰਕੇ ਜਦੋਂ ਆਪਣੇ ਕੋਲ ਕਿਸੇ ਦੀ ਖੁਸ਼ੀ ਸੈਲੀਬ੍ਰੇਟ ਕਰਨੀ ਆ, ਉਦੋਂ ਸਾਡੇ ਕੋਲ ਪੈਸੇ ਵੀ ਆ ਜਾਂਦੇ ਆ। ਪਰ ਜੇ ਆਪਾਂ ਕਹੀਏ ਹੁਣ ਬੁੱਢੇ ਨਾਲੇ ਜਾਣਾ, ਫਿਰ ਉਹ ਘਰ ਦੇ ਕੰਮ ਵੀ ਯਾਦ ਆਉਣ ਲੱਗ ਪੈਂਦੇ ਬੰਦੇ ਨੂੰ। ਫਿਰ ਅਗਲਾ ਕਹਿੰਦਾ ਯਾਰ ਮੈਂ ਇੰਨੀ ਦੂਰ ਸਾਧਨ ਵੀ ਕਿਵੇਂ ਕੱਢੂੰਗਾ ਇੰਨਾ ਦੂਰ, ਹਨਾ? ਸੋ ਇਹ ਗੱਲਾਂ ਸੋਚਣ ਵਾਲੀਆਂ, ਸ਼ਾਇਦ ਬੰਦੇ ਸਾਰਾ ਕੁਝ ਗਵਾ ਕੇ ਬਾਅਦ ਸੋਚਣ ਤੋਂ ਬਾਅਦ, ਉਦੋਂ ਬਾਅਦ ਸੋਚਿਆ ਤਾਂ ਕੀ ਸੋਚਿਆ। ਸੋ ਪਹਿਲਾਂ ਸੋਚਣਾ ਚਾਹੀਦਾ ਲੋਕਾਂ ਨੂੰ ਚਾਹੀਦਾ ਕਿ ਤੁਸੀਂ 3 ਦਸੰਬਰ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਬੁੱਢੇ ਨਾਲੇ ਤੇ ਬੰਨ੍ਹ ਲਾਉਣ ਵਾਸਤੇ ਜਿਹੜਾ ਹੈਗਾ ਲੁਧਿਆਣੇ ਪਹੁੰਚੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।